ਕਰਨਾ। ਸਾਡੇ ਵਾਲੇ ਕੀ ਕਰਦੇ ਨੇ ਆ ਤੁਹਾਡੀ, ਜਦੋਂ ਤੁਸੀਂ ਕਿਹਾ ਵੀ ਦੁੱਖ ਨਾ ਆਵੇ, ਬੀਬੀਓ ਜੇ ਤੁਸੀਂ ਐ ਕਹਿਣਾ ਹੈ ਵੀ ਬਾਬਾ ਜੀ ਕੋਈ ਦੁੱਖ ਸਾਡੇ ਤੇ ਬੋਲੋ ਨਾ ਆਵੇ, ਤੇ ਬਾਬਾ ਜੀ ਨੇ ਕਹਿਣਾ ਫਿਰ ਕੱਢ ਇਕਵੰਜਾ ਸੌ ਕਰੀਏ ਤੇਰਾ ਪਾਠ। ਬਾਬਾ ਜੀ ਸਾਡਿਆਂ ਨੇ ਇਹੀ ਸਿਖਾਣਾ। ਤੇ ਗੁਰੂ ਗ੍ਰੰਥ ਸਾਹਿਬ ਨਹੀਂ ਇਹ ਕਹਿੰਦੇ, ਉਹ ਤੇ ਕਹਿੰਦੇ ਆਉਣਗੇ। ਆ ਜਿਨ੍ਹਾਂ ਪੈਂਤੀਆਂ ਦੀ ਬਾਣੀ ਪੜ੍ਹਦੇ ਉਹਨਾਂ ਤੇ ਨਹੀਂ ਆਏ। ਬੋਲੋ ਆਏ ਆਏ ਕਿ ਨਹੀਂ ਆਏ? ਇਹ ਕਹਿੰਦੇ ਮਰ ਜਾਣੇ, ਕਹਿੰਦੇ ਨੇ ਵੀ ਆਉਣ ਨਹੀਂ ਦੇਣਾ ਦੁੱਖ ਤੇਰੇ ਤੇ। ਨਾਲੇ ਸਭ ਤੋਂ ਵੱਧ ਦੁਖੀ ਇਹ ਨੇ ਆਪ। ਲੋਕਾਂ ਨੂੰ ਕਹਿੰਦੇ ਨੇ ਤੇਰੇ ਤੇ ਦੁੱਖ ਆਉਣ ਨਹੀਂ ਦਿੰਦੇ ਅਸੀਂ, ਵੀ ਤੁਹਾਡੇ ਤੇ ਨਹੀਂ ਆਉਂਦੇ, ਤੇਰੇ ਐਕਸੀਡੈਂਟ ਨਹੀਂ ਹੁੰਦੇ, ਤੁਹਾਨੂੰ ਪ੍ਰੋਬਲਮਾਂ ਨਹੀਂ ਆਉਂਦੀਆਂ, ਤੁਹਾਨੂੰ ਬਿਮਾਰੀਆਂ ਨਹੀਂ ਲੱਗਦੀਆਂ, ਤੁਹਾਨੂੰ ਰੋਗ ਨਹੀਂ ਲੱਗਦੇ, ਤੁਸੀਂ ਸਪੈਸ਼ਲਿਸਟ ਡਾਕਟਰਾਂ ਦੇ ਨਹੀਂ ਜਾਂਦੇ, ਤੁਹਾਨੂੰ ਸ਼ੂਗਰਾਂ ਨਹੀਂ ਹੁੰਦੀਆਂ, ਤੁਹਾਡੇ ਸਭ ਦੇ ਨਿਆਣੇ ਹੋ ਜਾਂਦੇ ਨੇ। ਤੇਰੀ ਰਿਸ਼ਤੇਦਾਰੀ 'ਚ ਕੋਈ ਬੰਦਾ ਨਹੀਂ ਜਿਹਦੇ ਬੱਚਾ ਨਾ ਹੋਇਆ ਹੋਵੇ, ਹਰੇਕ ਨੂੰ ਮੁੰਡੇ ਵੰਡੀ ਜਾਂਦਾ। ਜੇ ਤੁਹਾਡੇ ਮਗਰ ਲੱਗਦੇ ਤੇ ਧੀਆਂ ਤੇ ਜੰਮਦੀਆਂ ਹੀ ਨਾ ਇੱਥੇ। ਆਹ ਗੱਲਾਂ ਮਿਰਚਾਂ ਲਾਉਂਦੀਆਂ ਇਹਨਾਂ ਦੇ, ਪਰ ਸੱਚ ਇਹੋ ਹੀ ਹੈ, ਮੰਨੋ ਚਾਹੇ ਨਾ ਮੰਨੋ, ਸੱਚ ਇਹੋ। ਕਿਉਂ ਫਸੇ ਸਾਡਾ ਕੋਈ ਬੱਚਾ ਯਾਰ ਕਿਸੇ ਇਹੋ ਜਿਹੇ ਬੰਦੇ ਦੀ ਚੁੰਗਲ ਵਿੱਚ? ਕਿਉਂ ਫਸੇ ਕਿਸੇ ਸਾਧ ਪਖੰਡੀ ਦੇ ਡੇਰੇ ਕਿਉਂ ਜਾਏ? ਆਪਣੀ ਜ਼ਿੰਦਗੀ 'ਚ ਪੜ੍ਹਾਈ ਕਰੇ, ਆਪਣੇ ਆਪਣੇ ਰਾਹ ਚੁਣੇ, ਆ ਸੱਚਾ ਗਿਆਨ ਲਵੇ, ਸਹਿਜ ਪਾਠ ਕਰੇ, ਬਾਣੀ ਪੜ੍ਹੇ, ਸਿੱਧਾ ਗੁਰੂ ਗ੍ਰੰਥ ਸਾਹਿਬ ਦੇ ਲੜ ਲੱਗੇ। ਇਹਨਾਂ ਵਿਚੋਲਿਆਂ ਨੇ ਬੇੜਾ ਗਰਕ ਕਰਤਾ, ਓਹਲੇ ਜ਼ਿਆਦਾ ਰੱਖੇ ਐ, ਵਿਚਲੀ ਗੱਲ ਤੇ ਦੱਸੀ ਨਹੀਂ ਇਹਨਾਂ ਨੇ, ਸੱਚ ਤੇ ਦੱਸਿਆ ਹੀ ਨਹੀਂ ਇਹਨਾਂ ਨੇ। ਸਤਿਗੁਰੂ ਕੀ ਸਮਝਾਉਂਦੇ ਐ, ਇਹ ਸਾਨੂੰ ਪੁੱਠੇ ਰਾਹ ਪਾਈ ਜਾਂਦੇ ਐ। ਉਹ ਸਟਰੋਂਗ ਕਰੋ ਆਪਣੇ ਆਪ ਨੂੰ, ਕਮਜ਼ੋਰ ਨਹੀਂ ਬਣਨਾ, ਕਮਜ਼ੋਰ ਨਹੀਂ ਹੋਣਾ, ਕਾਇਮ ਹੋਣਾ। ਅਸੀਂ ਮਾਈਂਡ ਸਟਰੋਂਗ ਕਰਨ ਲਈ ਆਏ ਆ ਇੱਥੇ, ਪੋਜ਼ਿਟਿਵਿਟੀ ਭਰਨ ਲਈ ਆਏ ਆ। ਤੂੰ ਆਪਣੇ ਦੁੱਖ ਸੁਣਾ, ਤੇਰੇ ਦੁੱਖਾਂ ਨੂੰ ਕੈਸ਼ ਕਰਾਉਣ ਵਾਲੇ ਬਥੇਰੇ ਬੈਠੇ ਆ। ਤੈਨੂੰ ਹਿੰਮਤ ਭਰ ਕੇ ਮੇਰੇ ਵਰਗੇ ਕੋਲ ਆਵੇਂ, ਮੇਰੇ ਵਰਗਾ ਹਿੰਮਤ ਭਰ ਕੇ ਭੇਜੇ। ਉਹ ਫਿਰ ਕੀ ਹੋ ਗਿਆ ਯਾਰ, ਜੇ ਤੇਰੇ 'ਚ ਆਹ ਪ੍ਰੋਬਲਮ ਹੈ, ਤੇਰੇ ਤੋਂ ਵੱਧ ਦੁਨੀਆ ਦੁਖੀ ਬੈਠੀ ਹੈ, ਹੋ ਕਾਇਮ, ਫਿਰ ਕੀ ਹੋ ਗਿਆ? ਮੇਰੇ ਜੀ ਪੁੱਤ ਨਹੀਂ ਹੋਇਆ, ਪੁੱਤਾਂ ਵਾਲੇ ਕਿਹੜਾ ਨਾਲ ਲਈ ਫਿਰਦੇ ਨੇ ਇੱਥੇ। ਮੈਂ ਵੇਖਿਆ, ਮੈਂ ਸਾਲ ਕੁ ਹੋ ਗਿਆ, ਮੈਂ ਉਧਰ ਮੱਝਾਂ ਵਾਲੇ ਪਾਸੇ ਗਿਆ ਤੇ ਸਾਡੇ, ਮੈਂ ਕਿਹਾ ਕਿਵੇਂ ਆ ਭਾਈ ਤੇਰੇ ਨਿਆਣੇ? ਉਹ ਕਹਿੰਦਾ ਮੱਝਾਂ 'ਚ ਜ਼ਿਆਦਾ ਰਹਿੰਦਾ, ਫਿਰ ਉਹਨੂੰ ਹੋਰ ਤੇ ਕੋਈ ਗੱਲ ਆਈ ਨਹੀਂ, ਮੱਝਾਂ 'ਚ ਰਹਿੰਦਾ ਨਾ ਜ਼ਿਆਦਾ। ਉਹ ਕਹਿੰਦਾ ਚਾਰ ਨੇ ਇੰਨੇ ਦੁਖੀ ਕੀਤੇ ਨੇ, ਮੇਰਾ ਤੇ ਜੀ ਕਰਦਾ ਕੱਟਿਆਂ ਵਾਲਿਆਂ ਨੂੰ ਦੇ ਦਿਆਂ। ਮੈਨੂੰ ਕਹਿੰਦਾ, ਕਹਿੰਦਾ ਚਾਰ ਨੇ, ਮੈਂ ਤੰਗ ਹੋਇਆ ਪਿਆ ਇਹਨਾਂ। ਮੈਂ ਕਿਹਾ ਲੈ ਲੈ ਸਵਾਦ, ਮੁੰਡਾ ਚਾਹੀਦਾ ਤੈਨੂੰ, ਆਹ ਵੇਖ ਲੈ ਮੁੰਡਿਆਂ ਵਾਲਿਆਂ ਦਾ ਹਾਲ। ਕਾਹਦੇ ਲਈ ਤੁਸੀਂ ਏਦਾਂ? ਹੁਣ ਆਪਣੇ ਆਪ ਨੂੰ ਕਾਇਮ ਕਰੋ ਯਾਰ, ਜੋ ਜਿਹੜੇ ਪੱਤੇ ਤੈਨੂੰ ਮਿਲੇ ਆ ਉਹਨਾਂ ਨਾਲ ਖੇਡਣਾ ਸਿੱਖ ਲੈ।
ਜਿਹੜੇ ਤਾਸ਼ ਖੇਡਦੇ ਹੋ ਉਹ ਫਿਰ ਕੀ ਕਰਦੇ ਹੋ ਬਈ? ਜੇ ਜਿਹੋ ਜਿਹੇ ਪੱਤੇ ਆ ਜਾਣ ਫਿਰ ਬੰਦਾ ਛੱਡ ਕੇ ਭੱਜ ਜਾਂਦਾ, ਮੈਨੂੰ ਤੇ ਛੋਟੇ ਪੱਤੇ ਆ ਗਏ ਮੈਂ ਨਹੀਂ ਖੇਡਦਾ। ਐਂ ਕਰਦਾ ਕਿ ਬੰਦਾ ਖੇਡਦਾ ਜਿਹੋ ਜਿਹੇ ਹੋਣ? ਬੋਲੋ, ਜਿਹੋ ਜਿਹੇ ਵੀ ਹੋਣ ਉਹਨਾਂ ਨਾਲ। ਐਤਕੀ ਠੀਕ ਨਹੀਂ ਆਏ, ਅਗਲੀ ਵਾਰੀ ਠੀਕ ਆ ਜਾਣਗੇ। ਉਹ ਜਿਹੜਾ ਤੇਰੇ ਕੋਲ ਹੈ ਉਹ ਦੂਜੇ ਕੋਲ ਨਹੀਂ ਹੁੰਦਾ। ਆ ਜਿਹੜੇ ਕਈ ਬੰਦੇ ਪੂਰੇ ਫਿੱਟ ਨੇ, ਪੇਟ ਤੇਰਾ ਕਿਵੇਂ ਹੈ? ਠੀਕ ਹੈ। ਸਿਰ ਸੁਰ ਦੁਖਦਾ? ਨਾ ਨਾ। ਬੁਖਾਰ ਪੂਰਾ ਕਾਇਮ ਹੈ। ਬੀਪੀ ਵੱਧਦਾ? ਨਾ ਜੀ ਨਾ। ਸ਼ੂਗਰ ਨਾ, ਕੈਂਸਰ ਨਾ। ਹੋ ਸਕਦਾ ਹੈ ਬਹੁਤ ਅਮੀਰ ਤੋਂ ਅਮੀਰ ਬੰਦਾ ਹੋਵੇ ਪਰ ਆ ਸਾਰੀਆਂ ਬਿਮਾਰੀਆਂ ਉਹਨੂੰ ਹੋਣ। ਜੋ ਤੇਰੇ ਕੋਲ ਹੈ ਉਹਨੂੰ ਵੇਖ। ਖਾਣਾ ਸਹੀ ਹਜਮ ਹੁੰਦਾ ਹੈ? ਹਾਂਜੀ। ਹੋ ਸਕਦਾ ਅੰਬਾਨੀ ਦਾ ਨਾ ਹੀ ਹੁੰਦਾ ਹੋਵੇ। ਪੇਟ ਤੇਰਾ ਠੀਕ ਰਹਿੰਦਾ ਹੈ? ਹਾਂਜੀ। ਹੋ ਸਕਦਾ ਟਾਟੇ ਬਿਰਲੇ ਵਾਲੇ ਦਾ ਨਾ ਰਹਿੰਦਾ ਹੋਵੇ। ਯਾਰ ਜੋ ਤੇਰੇ ਕੋਲ ਆ ਉਹਨੂੰ ਮਾਣ ਲੈ, ਜਿਹੜੇ ਪੱਤੇ ਤੈਨੂੰ ਮਿਲੇ ਨੇ ਉਹਨਾਂ ਨਾਲ ਖੇਡਣਾ ਸਿੱਖ। ਜੇ ਜੇ ਵੀ ਆ ਗਏ ਮਾੜੇ ਚੰਗੇ ਤੇ ਆਉਣਾ ਪੈਕੇਜ ਹੀ ਆ ਪੂਰਾ, ਤੇਰੀ ਮਰਜ਼ੀ ਨਹੀਂ ਚੱਲਣੀ। ਕਿਸੇ ਵੇਖੋ ਨਾ, ਕਿਸੇ ਦੁਕਾਨ ਵਾਲੇ ਕੋਲ, ਹਲਵਾਈ ਕੋਲ ਚਲਿਆ ਜਾ ਤੇ ਜਾ ਕੇ ਕਹੇ ਵੀ ਹੁਣ ਜਾਂ ਤੇ ਅੱਧਾ ਕਿਲੋ ਰਸਗੁੱਲੇ ਹੀ ਖਰੀਦ ਲੈ, ਤੇ ਜਾਂ ਅੱਧਾ ਕਿਲੋ ਨਮਕੀਨ ਉਹ ਮੱਠੀਆਂ ਖਰੀਦ ਲੈ, ਤੇ ਜਾਂ ਅੱਧਾ ਕਿਲੋ ਬਰਫੀ ਖਰੀਦ ਲੈ। ਤੇਰੀ ਮਰਜ਼ੀ ਨਹੀਂ ਚੱਲਣੀ ਵੀ ਲੈਣਾ ਅੱਧਾ ਹੀ ਕਿਲੋ ਹੈ, ਇੱਕ ਮੱਠੀ ਪਾਉਂ, ਇੱਕ ਰਸਗੁੱਲਾ ਪਾਉਂ, ਇੱਕ ਗੁਲਾਬ, ਐ ਨਹੀਂ ਚੱਲਣੀ, ਪੈਕੇਜ ਹੀ ਮਿਲੂ ਪੂਰਾ। ਭਾਲਦੇ ਸਾਡੇ ਬੰਦੇ ਵੇਖਿਓ, ਨਾਲੇ ਤੇ ਕਹਿਣਗੇ ਮੇਰੀ ਘਰ ਵਾਲੀ ਨਾ ਐ ਹੋਵੇ ਵੀ ਦੁਨੀਆ ਵੇਖੇ, ਤੇ ਨਾਲੇ ਕਹਿਣਗੇ ਇਹ ਮੇਰੀ ਸੇਵਾ ਨਹੀਂ ਕਰਦੀ, ਰੋਟੀ ਨਹੀਂ ਪਕਾਉਂਦੀ, ਵੀ ਅਗਲੀ ਜਿੰਮ ਜਾਏ ਕਿ ਕੀ ਕਰੇ ਫਿਰ। ਆਹੋ ਫਿਰ ਜੇ ਤੂੰ ਕਹਿੰਦਾ ਵੀ ਸੋਹਣੀ ਲੱਗੇ ਤੇ ਫਿਰ ਅਗਲੀ ਜਿੰਮ ਜਾਊ, ਫਿਰ ਤੇਰੀਆਂ ਰੋਟੀਆਂ ਕਿਉਂ ਪਕਾਊ ਬਈ? ਪੈਕੇਜ ਹੀ ਮਿਲੂ। ਤੇ ਜੇ ਭਾਈ ਤੂੰ ਰੋਟੀਆਂ ਵਾਲੀ ਲਿਆਉਣੀ ਐ ਫਿਰ ਐ ਨਾ ਕਹਿ, ਫਿਰ ਅਗਲੀ ਫਿਰ ਇੱਕ ਪਾਸਾ ਹੀ ਹੋਊ ਨਾ ਤੇਰਾ। ਤੇ ਸਾਡੇ ਬੰਦੇ ਪੈਕੇਜ ਭਾਲਦੇ ਆ ਪੂਰਾ ਵੀ ਐ ਹੋਵੇ ਮੇਰੀ ਆ ਵੀ ਠੀਕ ਹੋਵੇ, ਐ ਵੀ ਠੀਕ ਹੋਵੇ, ਪੜ੍ਹੀ ਲਿਖੀ ਵੀ ਹੋਵੇ, ਐ ਵੀ ਹੋਵੇ, ਸਕੂਟਰੀ ਵੀ ਚਲਾਵੇ, ਪੜ੍ਹੀ ਲਿਖੀ ਵੀ ਹੋਵੇ, ਗੱਡੀ ਵੀ ਚਲਾਵੇ, ਮੇਰੇ ਨਿਆਣਿਆਂ ਨੂੰ ਵੀ ਪੜ੍ਹਾਵੇ, ਤੇ ਫਿਰ ਰੋਟੀ ਵੀ ਪਕਾਵੇ, ਘਰ ਦਾ ਵੀ ਸਾਰਾ ਕਰੇ। ਤੇ ਇਹ ਐਦਾਂ ਨਹੀਂ ਹੁੰਦਾ, ਇਹ ਤੇ ਕੁਦਰਤੀ ਕੋਈ ਕੋਈ ਭਾਵੇਂ, ਨਹੀਂ ਤੇ ਇਹ ਤੇ ਇੱਥੇ ਆਪਣੇ ਆਪ ਨੂੰ ਸਮਝਣਾ ਸਿੱਖ, ਜ਼ਿੰਦਗੀ 'ਚ ਜਿੱਦਾਂ ਦੇ ਪੱਤੇ ਮਿਲਦੇ ਉਹਨਾਂ ਨਾਲ ਖੇਡਣਾ ਸਿੱਖ। ਤੇ ਜੇ ਨਹੀਂ ਆਉਂਦਾ, ਇਹੀ ਇਹੀ ਖਿਡਾਰੀ ਆ ਤੂੰ, ਤਕੜਾ ਖਿਡਾਰੀ ਤਾਂ ਜਿੱਦਾਂ ਦੇ ਪੱਤੇ ਆ ਜਾਣ ਤੈਨੂੰ ਖੇਡਣਾ ਆਵੇ। ਤੇ ਦੱਸੋ ਖਿਡਾਰੀ ਚੰਗਾ ਮੰਨਿਆ ਜਾਏਗਾ ਜਿਹੜਾ ਕਹੇਗਾ ਚੰਗੇ ਪੱਤੇ ਆਵਾਂਗੇ ਫੇਰ ਹੀ ਖੇਡਾਂਗੇ? ਉਹ ਚੰਗਾ ਖਿਡਾਰੀ ਹੁੰਦਾ? ਉਹ ਚੰਗਾ ਖਿਡਾਰੀ ਥੋੜਾ ਹੁੰਦਾ। ਤਾਂ ਕਰਕੇ ਅਸੀਂ ਨਹੀਂ ਕਹਿਣਾ ਵੀ ਦੁੱਖ ਨਾ ਆਉਣ, ਆ ਸਾਡਾ ਅਸੀਂ ਕਿਹਾ ਨਹੀਂ ਤੇ ਠੱਗਾਂ ਨੇ ਸਾਨੂੰ ਘੇਰਿਆ ਨਹੀਂ। ਮੈਂ ਜੇ ਕਿਹਾ ਵੀ ਦੁੱਖ ਨਾ ਆਵੇ ਤੇ ਠੱਗਾਂ ਨੇ ਤੇ ਕਹਿਣਾ ਠੀਕ ਹੈ ਫਿਰ ਤੈਨੂੰ ਤਰੀਕਾ ਦੱਸਦੇ ਆ ਕਿਹੜਾ, ਦੁੱਖ ਕਿੱਡਾ ਕੁ ਵੱਡਾ ਹੈ ਬਾਬਾ ਜੀ? ਬਾਹਲਾ ਵੱਡਾ ਹੈ। ਫਿਰ ਪਾਠ ਵੀ ਇਕਵੰਜਾ ਹਜ਼ਾਰ ਵਾਲਾ ਠੋਕੂ ਤੈਨੂੰ, ਛੋਟਾ ਨਹੀਂ। ਜੇ ਛੋਟਾ ਹੈ ਫਿਰ ਇਕਵੰਜਾ ਸੌ ਵਾਲਾ, ਨਹੀਂ ਤੇ ਇਕਵੰਜਾ ਹਜ਼ਾਰ ਵਾਲਾ। ਫਿਰ ਇਹੋ ਜਿਹੇ ਪਾਠ ਦੱਸਣਗੇ, ਇਹਨਾਂ ਨੂੰ ਪੁੱਛਣ ਵਾਲਾ ਹੋਵੇ ਵੀ ਕਿੱਥੋਂ ਚੱਲੇ ਸੀ ਇਹ ਯਾਰ, ਕਿਹੜਾ ਪਾਠ ਗੁਰੂ ਸਾਹਿਬ ਨੇ ਆਪਣੇ ਸਿੰਘਾਂ ਨੂੰ ਕਹਿੰਦੇ ਆਨੰਦਪੁਰ ਸਾਹਿਬ ਆਓ ਸਿੰਘੋ, ਕਿੱਡੀ ਤਕਲੀਫ ਆਈ ਹੈ, ਨੌ ਮਹੀਨੇ ਦਾ ਘੇਰਾ ਪੈ ਗਿਆ, ਦਰਖਤਾਂ ਦੇ ਪੱਤੇ ਲਾਹ ਲਾਹ ਖਾਣੇ ਪੈ ਗਏ, ਆਓ ਸਾਰੇ ਪਾਠ ਤੁਹਾਨੂੰ ਮੈਂ ਦੱਸਾਂ ਤੇ ਸਾਰੀਆਂ ਤਕਲੀਫਾਂ ਦੂਰ, ਫੌਜਾਂ ਆਪੇ ਹੀ ਮਰ ਜਾਣਗੀਆਂ, ਅੰਨੇ ਹੋ ਜਾਣਗੇ, ਭੱਜ ਜਾਣਗੇ। ਕੋਈ ਗੁਰੂ ਸਾਹਿਬ ਨੇ ਇਦਾਂ ਦਾ ਪਾਠ ਕਰਾਇਆ? ਦੱਸ ਦਿਓ ਯਾਰ ਗੱਜ ਕੇ ਵੀ ਸਾਨੂੰ ਇਹਨਾਂ ਨੇ ਕਿੱਥੋਂ ਲਾਤਾ ਇਹ ਚੀਜ਼ਾਂ ਕਰਨ। ਉਹ ਕਹਿੰਦੇ ਅਸੀਂ ਦੁੱਖ ਝੱਲਾਂਗੇ, ਚਲੋ ਚੱਲੀਏ ਅਨੰਦਪੁਰ ਸਾਹਿਬ ਤੋਂ ਬਾਹਰ, ਕਰੀਏ ਮੁਕਾਬਲਾ ਇਹਨਾਂ ਦਾ, ਮਾਰ ਦੇਣਗੇ। ਕਹਿੰਦੇ ਮਾਰ ਦੇਣ ਮਾਰ ਦੇਣ, ਹੁਣ ਝੱਲਾਂਗੇ, ਆਈਆਂ ਸਾਹਮਣੇ, ਸਰਸਾ ਆ ਰਿਹਾ, ਲੰਘਾਂਗੇ ਵਿੱਚ ਦੀ, ਹੁਣ ਕੋਈ ਨਹੀਂ, ਅੱਧੇ ਕੁ ਰੁੜਨਗੇ, ਅੱਧੇ ਕੁ ਨਿਕਲਣਗੇ। ਦਸ ਲੱਖ ਚੜ੍ਹ ਕੇ ਆਇਆ, ਕਹਿੰਦੇ ਕਰਦੇ ਆ ਮੁਕਾਬਲਾ, ਚਲੋ ਚੱਲੀਏ। ਇਦਾਂ ਹੀ ਹੋਇਆ ਕਿ ਨਹੀਂ ਹੋਇਆ? ਚਮਕੌਰ ਦੀ ਗੜ੍ਹੀ 'ਚ ਰੱਖ ਲਿਆ ਸੀ ਜਾ ਕੇ ਸੰਪਟ ਪਾਠ, ਨੀਹਾਂ ਦੇ ਉੱਥੇ ਸਰਹੰਦ ਰੱਖ ਲਿਆ ਸੀ ਜਾ ਕੇ। ਕਿਹੜੀ ਤਕਲੀਫ ਹੈ ਜਿਹੜੀ ਉਹਨਾਂ ਤੇ ਆਈ ਨਹੀਂ? ਤੇ ਝੱਲਣ ਦੀ ਜਾਚ ਸਿਖਾਈ, ਨਾ ਕਿ ਘਬਰਾਉਣ ਦੀ। ਇਹ ਦੁੱਖ ਨਹੀਂ ਭੱਜਣਾ, ਮੈਂ ਖੜਨਾ ਇਹਦੇ ਅੱਗੇ। ਜਦੋਂ ਮੈਂ ਵੱਡਾ ਹੋ ਗਿਆ, ਦੁੱਖ ਆਪੇ ਛੋਟਾ ਹੋ ਜਾਏਗਾ। ਵੀਰੋ, ਤੁਹਾਨੂੰ ਵੱਡੇ ਕਰਨਾ ਗੁਰਬਾਣੀ ਦੇ ਗਿਆਨ ਨੇ, ਤੁਹਾਨੂੰ ਐਡੇ ਵੱਡੇ ਐਡੇ ਵੱਡੇ ਐਡੇ ਵੱਡੇ ਕਰ ਦੇਣਾ ਕਿ ਮੌਤ ਵੀ ਛੋਟੀ ਹੋ ਜਾਏਗੀ। ਹੋ ਜਾਏਗੀ ਮੌਤ ਛੋਟੀ ਕਿ ਨਹੀਂ? ਮੌਤ ਦਾ ਡਰ ਵੀ ਬਹੁਤ ਛੋਟਾ ਹੋ ਜਾਏਗਾ ਕਿਉਂਕਿ ਤੂੰ ਵੱਡਾ ਹੋ ਗਿਆ। ਤੇ ਭਾਈ ਭੈਣੋ, ਦੁੱਖ ਓਨਾ ਚਿਰ ਹੀ ਵੱਡੇ ਆ ਜਿੰਨਾ ਚਿਰ ਤੁਸੀਂ ਛੋਟੀਆਂ। ਸਾਡੀ ਸਮਝ ਛੋਟੀ ਹੈ, ਸਾਡੀ ਅਕਲ ਛੋਟੀ ਹੈ, ਸਾਡਾ ਦਿਮਾਗ ਛੋਟਾ ਹੈ, ਸਾਡੀ ਸੋਚ ਛੋਟੀ ਹੈ। ਜਦੋਂ ਸਾਡੀ ਸੋਚ ਵੱਡੀ ਹੋ ਗਈ ਤੇ ਦੁੱਖ ਆਪੇ ਛੋਟੇ ਛੋਟੇ, ਛੋਟਾ ਜਿਹਾ ਲੱਗਣਾ। ਸਾਡੇ ਹੈ ਕਿ ਪੁੱਤ ਨਾ ਹੋਇਆ, ਇਹ ਸਾਡੀ ਸੋਚ ਹੈ। ਧੀ ਹੈ, ਪੁੱਤ ਤੇ ਜ਼ਰੂਰ ਚਾਹੀਦਾ, ਪਰ ਗੋਰੇ ਕੀ ਕਹਿੰਦੇ ਆ? ਕਹਿੰਦੇ ਧੀ ਪੁੱਤ ਵਿੱਚ ਕੋਈ ਗੱਜ ਕੇ ਫਰਕ ਨਹੀਂ। ਕਹਿੰਦੇ ਆ ਨਾ, ਸੋਚ ਵੱਡੀ ਹੋ ਗਈ, ਇਹ ਤਕਲੀਫ ਆਪੇ ਹੀ ਛੋਟੀ ਹੋ ਗਈ। ਸਾਡੇ ਅਜੇ ਸੋਚ ਵੱਡੀ ਹੋਣ ਤੇ ਟਾਈਮ ਲੱਗਣਾ, ਸਾਡੇ ਅਜੇ ਸਮਾਂ ਲੱਗਣਾ। ਜਿੱਦਣ ਸਾਡੀਆਂ ਸੋਚ ਸਾਡੀ ਸੋਚ ਵੱਡੀ ਹੋ ਜਾਣੀ ਹੈ, ਤਕਲੀਫਾਂ ਛੋਟੀਆਂ ਹੋ ਜਾਣੀਆਂ, ਛੋਟੀਆਂ। ਸ਼ੂਗਰ ਹੋ ਗਈ, ਉਹ ਭੱਜ ਨੱਠ ਕਰਕੇ ਪਸੀਨਾ ਕੱਢ ਦਿਆਂਗੇ, ਕੋਈ ਨਹੀਂ, ਨਿਕਲ ਜਾਣਾ ਸਾਰਾ ਕੁਝ, ਕਿਧਰੇ ਨਹੀਂ ਜਾਂਦੀ। ਦਸ ਦਿਨਾਂ 'ਚ ਦੇਖਿਓ ਰਿਪੋਰਟ ਠੀਕ ਕਰ ਦਿਆਂਗੇ, ਮਹੀਨੇ ਵਿੱਚ ਨਾਰਮਲ ਲੈ ਕੇ ਆਊਂ। ਮੈਂ ਸਵੇਰੇ ਇਸ ਵਕਤ ਹੀ ਭੱਜਿਆ ਕਰਨਾ, ਹੁਣ ਅੱਜ ਤੋਂ ਬਾਅਦ ਸਿਹਤ ਦਾ ਖਿਆਲ ਰੱਖਾਂਗੇ, ਭਜਾਵਾਂਗੇ, ਕੋਈ ਨਹੀਂ, ਸ਼ੂਗਰ ਭਜਾਵਾਂਗੇ। ਅਸੀਂ ਨਹੀਂ ਭੱਜਦੇ, ਅਸੀਂ ਨਹੀਂ ਡਰਦੇ, ਅਸੀਂ ਵੱਡੇ ਹੋ ਜਾਣਾ, ਬਿਮਾਰੀ ਨੇ ਆਪਣੇ ਆਪ ਹੀ ਛੋਟਾ ਹੋ ਜਾਣਾ। ਐ ਸਟਰੋਂਗ ਕਰੋ ਆਪਣੇ ਆਪ ਨੂੰ, ਕਾਇਮ ਕਰੋ। ਇਦਾਂ ਹੀ ਰੋਂਦੇ ਰਹਿਣਾ ਸੀ, ਇਦਾਂ ਹੀ ਚੀਕਾਂ ਮਾਰਨੀਆਂ ਸੀ ਤੇ ਕਲਗੀਆਂ ਵਾਲੇ ਨੇ ਕਹਿਣਾ ਮੇਰੇ ਮਾਛੀਵਾੜੇ ਦੇ ਕੰਡਿਆਂ ਤੇ ਪੈ ਕੇ ਹੱਸਦੇ ਤੋਂ ਤੂੰ ਕੀ ਸਿੱਖਿਆ?
ਮੇਰੇ ਸਾਹਿਬਜ਼ਾਦਿਆਂ ਦੇ ਨੀਹਾਂ 'ਚ ਚਿਣਨ ਦੇ ਖੇੜੇ ਤੋਂ ਤੂੰ ਕੀ ਸਿੱਖਿਆ? ਉਹ ਤੇ ਹੱਸਦੇ ਸੀ। ਚਮਕੌਰ ਦੀ ਗੜ੍ਹੀ 'ਚ ਐਡੇ ਵੱਡੇ ਘੇਰੇ 'ਚ ਮੈਂ ਖੁਸ਼ ਸੀ, ਤੂੰ ਕੀ ਸਿੱਖਿਆ ਫਿਰ? ਪਿਤਾ ਦਾ ਸੀਸ ਆਇਆ, ਮੈਂ ਹੱਸਦਾ ਸੀ, ਤੂੰ ਦੱਸ ਕੀ ਸਿੱਖਿਆ ਫਿਰ? ਕਬੀਰ ਜੀ ਕਹਿਣਗੇ ਹਾਥੀਆਂ ਥੱਲੇ ਮੈਨੂੰ ਦਿੰਦੇ ਰਹੇ ਆ, ਕੁਚਲਣ ਦੀ ਇਹਨਾਂ ਨੇ ਕੋਸ਼ਿਸ਼ ਕੀਤੀ, ਤੁਸੀਂ ਮੇਰੇ ਤੋਂ ਸਿੱਖਿਆ ਕੀ? ਭਗਤ ਰਵਿਦਾਸ ਜੀ ਨੇ ਆਖਣਾ ਕਿੰਨਾ ਤੰਗ ਕੀਤਾ ਆਲੇ ਦੁਆਲੇ ਨੇ ਮੈਨੂੰ, ਪਰ ਮੈਂ ਤੰਗ ਹੋਇਆ, ਆਪਣੇ ਆਪ ਨੂੰ ਮੈਂ ਕਾਇਮ ਰੱਖਿਆ, ਤੂੰ ਦੱਸ ਕੀ ਸਿੱਖਿਆ ਮੇਰੇ ਤੋਂ? ਕਹਿਣਗੇ ਨਾ ਸਾਨੂੰ ਸਾਨੂੰ ਗੁਰੂ ਸਾਹਿਬ ਕਾਇਮ ਕਰਨ ਆਏ ਆ, ਚੜ੍ਹਦੀ ਕਲਾ 'ਚ ਕਰਨ ਆਏ ਆ, ਹੌਸਲਾ ਦੇਣ ਆਏ ਆ, ਹੌਸਲੇ 'ਚ ਰਹਿ, ਪੋਜ਼ਿਟਿਵ ਰਹਿ, ਸੈਲਫ ਕੌਨਫੀਡੈਂਸ ਪੈਦਾ ਕਰ, ਇੰਨੀ ਹਿੰਮਤ ਪੈਦਾ ਕਰ ਲੈ ਵੀ ਮੌਤ ਵੀ ਤੇਰੇ ਆਉਣ ਤੇਰੇ ਸਾਹਮਣੇ ਆਉਣ ਤੋਂ ਡਰ ਜਾਏ, ਵੀ ਇਹ ਨਹੀਂ ਘਬਰਾਉਂਦਾ ਕਦੇ, ਐਡਾ ਕਾਇਮ ਹੈ ਯਾਰ। ਸਾਡੇ ਨਾਲੋਂ ਬਾਹਰਲੇ ਦੇਸ਼ਾਂ ਵਾਲੇ ਬੰਦੇ ਕਿਤੇ ਕਾਇਮ ਹੈ, ਸਾਡੇ ਵਾਂਗੂ ਚੀਕਾਂ ਨਹੀਂ ਮਾਰਦੇ। ਜਦੋਂ ਬੁੱਕ ਕਰਾ ਕੇ ਆਉਂਦੇ ਆ ਵੀ ਆ ਜਗ੍ਹਾ ਬੁੱਕ ਕਰਨੀ ਹੈ ਜੀ, ਆ ਤਾਬੂਤ ਚਾਹੀਦਾ ਜੀ, ਲੱਕੜ ਇਦਾਂ ਦੀ ਚਾਹੀਦੀ ਜਿਹਦੇ ਚ ਪਾ ਕੇ ਦਫਨਾਉਂਦੇ ਆ ਨਾ, ਕਈ ਵਾਰੀ ਆਪ ਹੀ ਬੁੱਕ ਕਰਕੇ ਆਪ ਹੀ ਖਰੀਦ ਕੇ ਸਾਰਾ ਕੁਝ ਆਪ ਹੀ ਕਰਦੇ ਆ। ਸਾਡੇ 'ਚ ਇੰਨੀ ਦਲੇਰੀ ਕਿੱਥੇ ਹੈ? ਮਰਨ ਦਾ ਨਾਂ ਸੁਣ ਕੇ ਮੈਂ ਤੇ ਤੁਹਾਨੂੰ ਕਹਾਂਗਾ ਬਜ਼ੁਰਗੋ ਜਿੰਨੇ ਕੁ ਬੈਠੋ ਆਪਣੇ ਭੋਗ ਆਪ ਹੀ ਪਾ ਦਿਓ। ਕਈ ਕਹਿਣਗੇ ਮਾਰਨੇ ਚਾਹੁੰਦੇ ਸਾਨੂੰ, ਬਾਪੂ ਤੇ ਹੈ ਹੀ ਥੋੜੇ ਜਿਹੇ ਵਿੱਚ, ਮਰਨਾ ਤੇ ਹੈ ਹੀ ਹੈ ਯਾਰ, ਆਪ ਹੀ ਪਾ ਦਿਓ ਭੋਗ ਆਪਦਾ। ਆਪਣਾ ਸਹਿਜ ਪਾਠ ਰੱਖ ਕੇ ਆਪ ਹੀ ਭੋਗ ਪਾ ਕੇ ਸਾਰੇ ਰਿਸ਼ਤੇਦਾਰਾਂ ਨੂੰ ਸੱਦ ਲੈ, ਕਹਿੰਦਾ ਮੇਰਾ ਹੀ ਭੋਗ ਹੈ, ਅਰਦਾਸ ਕਾਹਦੀ ਹੈ, ਮੇਰੀ ਹੋਈ ਹੈ। ਹੋਰ ਸਵਾਦ ਜਿਹਾ ਤੇ ਆਵੇ ਵੀ ਆਉਣ ਵਾਲੀ ਹੈ, ਵੀ ਹੁਣ ਆਪਾਂ ਹੁਣ ਤਿਆਰੀ 'ਚ ਬੈਠੇ ਆ, ਆ ਜਾ ਵੇਖਦੇ ਆ ਤੇਰੇ ਨਾਲ ਵੀ ਦੋ ਹੱਥ ਕਰ ਲਈਏ। ਜ਼ਿੰਦਗੀ 'ਚ ਯਾਰ ਬੰਦਾ ਜਦੋਂ ਐਂ ਕਾਇਮ ਹੋਣ ਲੱਗਦਾ ਵੀ ਇਹਦੇ ਨਾਲ ਵੀ ਦੋ ਹੱਥ ਕਰੀਏ, ਇਹਦੇ ਨਾਲ ਵੀ ਕਰੀਏ, ਇਹਦੇ ਨਾਲ ਵੀ, ਇਹ ਜਿਹੜੀ ਵੀ ਮੁਸ਼ਕਲ ਆਈ ਵੇਖਦੇ ਆ ਕਿੰਨਾ ਕੁ ਚਿਰ ਟਿਕਦੀ ਮੇਰੇ ਸਾਹਮਣੇ। ਗਰੀਬੀ ਆਈ ਹੈ ਕਿੰਨਾ ਕੁ ਚਿਰ ਟਿਕਦੀ ਹੈ ਦੇਖਦੇ ਹਾਂ। ਬਿਮਾਰੀ ਆਈ ਹੈ ਕਿੰਨਾ ਕੁ ਚਿਰ ਟਿਕਦੀ ਹੈ, ਪਰੇਸ਼ਾਨੀ ਆਈ ਹੈ ਕਿੰਨਾ ਕੁ ਚਿਰ ਖੜੂ ਮੇਰੇ ਸਾਹਮਣੇ, ਦੇਖਦੇ ਹਾਂ ਦੇਖਦੇ ਹਾਂ। ਫਿਰ ਇੱਕ ਦਿਨ ਬੰਦਾ ਕਹਿੰਦਾ ਮੌਤ ਆਈ ਹੈ, ਵੇਖਦੇ ਹਾਂ ਕਿੰਨਾ ਚਿਰ ਖੜਦੀ ਮੇਰੇ ਸਾਹਮਣੇ। ਐ ਬੰਦਾ ਸਟਰੋਂਗ ਕਰਨਾ, ਕਾਇਮ ਕਰਨਾ। ਤੁਹਾਡੇ ਡਰ ਨੂੰ ਕੈਸ਼ ਕਰਾਇਆ ਸਾਧਾਂ ਨੇ, ਤੁਹਾਡੀ ਘਬਰਾਹਟ ਨੂੰ ਕੈਸ਼ ਕਰਾਇਆ। ਤੂੰ ਡਰਿਆ ਹੋਇਆ, ਹੋਈਆਂ ਤੇ ਛੱਡ ਅਣਹੋਈਆਂ ਚੀਜ਼ਾਂ ਪੈਦਾ ਕਰਤੀਆਂ ਇਹਨਾਂ ਨੇ ਡਰਾਉਣ ਲਈ। ਤੂੰ ਕਹਿ ਦੇ ਜਾ ਕੇ ਬਾਬਾ ਜੀ ਤੰਗ ਬਹੁਤ ਆ, ਘਰ ਨਾ ਰਾਤ ਨੂੰ ਬਸ ਜਿੰਦਰੇ ਜੇ ਵੱਜੇ ਦਿਸਦੇ ਆ, ਕਹਿਣਗੇ ਕਿਸਮਤ ਹੀ ਤੇਰੀ ਬੰਨੀ ਪਈ ਹੈ ਤਾਂ ਹੀ ਜਿੰਦਰੇ ਦਿਖਦੇ ਆ, ਲੈ ਲੈ ਸਵਾਦ। ਇਹਨੇ ਹਰੇਕ ਚੀਜ਼ ਦੇ ਉੱਤੇ ਇਹਨਾਂ ਨੇ ਆਪਦਾ ਫਿਲਾਸਫੀ ਝਾੜ ਦੇਣੀ ਹੈ। ਫਿਰ ਜਦੋਂ ਤੂੰ ਉਹਦਾ ਹੱਲ ਪੁੱਛਣਾ ਹੈ ਤੇ ਹੱਲ ਵਿੱਚ ਇਹਨਾਂ ਦਾ ਸਵਾਰਥ। ਤੇ ਜੇ ਸੁਣਿਓ, ਜਿੰਨਾ ਦੁੱਖ ਤਕਲੀਫ ਵਾਲਾ ਬੰਦਾ ਬਾਬਿਆਂ ਕੋਲ ਜਾਂਦਾ, ਜਿੰਨਾ ਭੈੜਾ ਜਿਹਾ ਮੂੰਹ ਬਣਾ ਕੇ, ਤਿਉੜੀਆਂ ਜਿਹਾ ਪਾ ਕੇ, ਬਾਹਲਾ ਹੀ ਤੰਗ ਵਿਚਾਰਾ ਬਣ ਕੇ ਜਾਂਦਾ, ਉਹਨਾਂ ਨੂੰ ਓਡਾ ਹੀ ਵੱਡਾ ਗਾਹਕ ਮਿਲ ਜਾਂਦਾ। ਕਹਿੰਦੇ ਆਹ ਜ਼ਿਆਦਾ ਵਧੀਆ, ਇਹ ਜ਼ਿਆਦਾ ਫਸੂ। ਉਹ ਗਾਹਕ ਓਡਾ ਹੀ ਵੱਡਾ ਉਹਨਾਂ ਦਾ। ਬਸ ਤੇਰਾ ਤਕਲੀਫ 'ਚ ਹੋਣਾ ਹੀ ਉਹਨਾਂ ਦੀ ਉਹਨਾਂ ਦੀ ਦੁਕਾਨਦਾਰੀ ਹੈ। ਤੇ ਜਿੱਦਣ ਤੂੰ ਸਟਰੋਂਗ ਹੋ ਗਿਆ ਵੀ ਮੇਰੀ ਮੁਸ਼ਕਲ ਹੈ ਤੇ ਹੱਲ ਵੀ ਮੈਨੂੰ ਆਪੇ ਹੀ ਕਰਨਾ ਪੈਣਾ, ਆਪੇ ਹੀ ਕਰਨਾ ਪੈਣਾ। ਆਪਣ ਹੱਥੀਂ ਆਪਣਾ ਆਪੇ ਹੀ ਕਾਜ ਸਵਾਰੀਐ। ਸਾਡੇ ਗੁਰੂ ਸਾਹਿਬ ਕਹਿੰਦੇ ਐ ਰੱਬ ਕੁਦਰਤ ਵਿੱਚ ਹੈ, ਤੂੰ ਕੁਦਰਤ ਦੇ ਕੁਦਰਤ ਦਾ ਹੀ ਹਿੱਸਾ ਹੈ, ਤੂੰ ਰੱਬ ਦਾ ਰੂਪ ਹੈ। ਰੱਬ ਵੱਖਰਾ ਕਿਤੇ ਨਹੀਂ ਬੈਠਾ, ਤੂੰ ਖੁਦ ਰੱਬ ਦਾ ਰੂਪ ਹੈ। ਕੁਦਰਤ ਵਿੱਚ ਰੱਬ ਕਹਿ ਕੇ ਸਾਨੂੰ ਰੱਬ ਦਾ ਰੂਪ ਕਹਿ ਦਿੱਤਾ, ਤੇ ਜਿੰਨੇ ਕੰਮ ਕਰਨੇ ਨੇ ਤੈਨੂੰ ਆਪ ਕਰਨੇ ਪੈਣਗੇ। ਆਪਣੇ ਆਪ ਤੇ ਵਿਸ਼ਵਾਸ ਰੱਖ, ਤੂੰ ਕੀ ਨਹੀਂ ਕਰ ਸਕਦਾ, ਆਪਣੇ ਆਪ ਤੇ ਭਰੋਸਾ ਰੱਖ। ਜਦੋਂ ਮੈਂ ਕਹਿੰਦਾ ਹੁੰਨਾ ਨਾ, ਬਹੁਤ ਵਾਰ ਇਹ ਗੱਲ ਕਰਦਾ, ਰੱਬ ਤੇ ਭਰੋਸਾ ਕਰੋ। ਰੱਬ ਕਿੱਥੇ ਹੈ? ਬੋਲੋ, ਬਾਹਰ ਹੈ ਕਿਤੇ ਕਿ ਕੁਦਰਤ ਵਿੱਚ ਹੈ? ਗੱਜ ਕੇ ਦੱਸੋ। ਨਹੀਂ, ਚੱਜ ਤਰ੍ਹਾਂ ਨਹੀਂ ਬੋਲੇ। ਬਾਹਰ ਕਿਤੇ ਹੈ ਕਿ ਕੁਦਰਤ ਵਿੱਚ ਹੈ? ਤੇ ਆਪਾਂ ਕੁਦਰਤ ਵਿੱਚ ਆਉਂਦੇ ਆ ਕਿ ਨਹੀਂ ਆਉਂਦੇ? ਇਹਦਾ ਮਤਲਬ ਹੈ ਵੀ ਸਾਡੇ ਵਿੱਚ ਹੀ ਹੈ। ਅਸੀਂ ਵੀ ਕੁਦਰਤ ਦਾ ਹਿੱਸਾ, ਮਤਲਬ ਸਾਡੇ 'ਚ ਰੱਬ ਹੈ। ਤੇ ਹੁਣ ਇਹਦਾ ਅਰਥ ਕਰੋ, ਰੱਬ ਤੇ ਭਰੋਸਾ ਕਰੋ, ਇਹਦਾ ਮਤਲਬ ਕੀ ਹੈ? ਆਪਣੇ ਆਪ ਤੇ ਭਰੋਸਾ ਕਰੋ, ਰੱਬ ਤੇ ਵਿਸ਼ਵਾਸ ਕਰੋ, ਮਤਲਬ ਰੱਬ ਸਾਰੇ ਕੰਮ ਕਰੂ, ਮਤਲਬ ਆਪਾਂ ਆਪਣੇ ਕੰਮ ਆਪ ਕਰਾਂਗੇ। ਰੱਬ ਤੇ ਉਮੀਦ ਰੱਖੋ, ਮਤਲਬ ਆਪਣੇ ਆਪ ਤੇ ਉਮੀਦ ਰੱਖੋ। ਜਿਹੜੀ ਵੀ ਅਰਦਾਸ ਕਰਨੀ ਹੈ ਕਰ ਲੈ, ਉਦੋਂ ਬਾਅਦ ਗੁਰੂ ਸਾਹਿਬ ਦਾ ਸ਼ਬਦ ਸੁਣ ਲੈ। ਮਹਾਰਾਜ ਕਹਿੰਦੇ ਆ ਤੇਰੇ ਵਿੱਚ ਹੈ ਘਟ ਘਟ ਮੈਂ ਹਰ ਜੂ ਵਸੈ। ਤੂੰ ਗਿਆ ਸੀ ਰੱਬ ਨਾਲ ਜੋੜ ਦਿਓ, ਰੱਬ ਉਹਨਾਂ ਨੇ ਤੈਨੂੰ ਤੇਰੇ ਨਾਲ ਹੀ ਜੋੜਤਾ। ਤੇਰੀ ਯਾਤਰਾ ਸ਼ੁਰੂ ਵੀ ਤੇਰੇ ਤੇ, ਖਤਮ ਵੀ ਤੇਰੇ ਤੇ। ਬਾਹਰ ਦੀ ਯਾਤਰਾ ਨਹੀਂ, ਅੰਦਰ ਦੀ ਯਾਤਰਾ ਤੇਰੇ ਵੱਲ। ਤੇਰਾ ਮੂੰਹ ਤੇਰੇ ਵੱਲ ਹੀ ਮੋੜਦੇ ਆ ਉਹ, ਇੱਧਰ ਨੂੰ ਚੱਲ। ਅਸੀਂ ਤਾਂ ਗੁਰੂ ਗ੍ਰੰਥ ਸਾਹਿਬ ਜੀ ਨੂੰ ਉੱਚੇ ਤਖਤ ਤੇ ਬਿਠਾ ਕੇ ਰੱਖਦੇ ਹਾਂ, ਸਤਿਕਾਰ ਕਰਦੇ ਹਾਂ, ਮੱਥੇ ਟੇਕਦੇ ਹਾਂ। ਸੌ ਵਾਰੀ ਟੇਕਾਂਗੇ, ਲੰਮੇ ਪੈ ਪੈ ਟੇਕਾਂਗੇ। ਆਹ ਚੀਜ਼ ਇਹਨਾਂ ਨੇ ਸਮਝਾਈ ਹੈ ਵੀ ਤੂੰ ਆਪਣਾ ਮੂੰਹ ਆਪਣੇ ਵੱਲ ਹੀ ਕਰ, ਸਭ ਕੁਝ ਤੇਰੇ ਵਿੱਚ ਹੀ ਹੈ, ਸਭ ਕੁਝ ਘਰ ਮੈਂ ਬਾਹਰ ਨਾਹੀ, ਬਾਹਰ ਟੋਲੇ ਸੋ ਭਰਮ ਭੁਲਾਹੀ, ਗੁਰ ਪ੍ਰਸਾਦੀ ਜਿਨੀ ਅੰਤਰ ਪਾਇਆ ਸੋ ਅੰਤਰ ਬਾਹਰ ਸੁਹੇਲਾ ਜੀਓ। ਇਹਨਾਂ ਸਮਝਾਇਆ ਮਨ ਤੂੰ ਜੋਤ ਸਰੂਪ ਹੈ, ਆਪਣਾ ਮੂਲ ਪਛਾਣ। ਚੱਜ ਜ਼ਿੰਦਗੀ ਜਿਉਣ ਦਾ ਨਾ ਆਇਆ, ਬਾਣੀ ਤੋਂ ਦੱਸ ਕੀ ਸਿੱਖਿਆ। ਚੱਜ ਜ਼ਿੰਦਗੀ ਜਿਉਣ ਦਾ ਨਾ ਆਇਆ, ਬਾਣੀ ਤੋਂ ਦੱਸ ਕੀ ਸਿੱਖਿਆ। ਜ਼ਿੰਦਗੀ ਜਿਉਣ ਦਾ ਨਾ ਆਇਆ, ਬਾਣੀ ਤੋਂ ਦੱਸ ਕੀ ਸਿੱਖਿਆ। ਚੱਜ ਜ਼ਿੰਦਗੀ ਜਿਉਣ ਦਾ ਨਾ ਆਇਆ, ਬਾਣੀ ਤੋਂ ਦੱਸ ਕੀ ਸਿੱਖਿਆ। ਜਿਉਣ ਦਾ ਨਾ ਆਇਆ, ਬਾਣੀ ਤੋਂ ਦੱਸ। ਪੜੋ ਪੜੋ ਪੜੋ, ਸੰਗੋ ਨਾ।
ਬਾਣੀ ਤੋਂ ਦੱਸੋ ਕੀ ਸਿੱਖਿਆ, ਚੱਜ ਜ਼ਿੰਦਗੀ ਜਿਉਣ ਦਾ ਨਾ ਆਇਆ, ਓਏ ਜਿਉਣ ਦਾ ਨਾ ਆਇਆ। ਬਾਣੀ ਤੋਂ ਦੱਸੋ ਕੀ ਸਿੱਖਿਆ, ਚੱਜ ਜ਼ਿੰਦਗੀ ਜਿਉਣ ਦਾ ਨਾ ਆਇਆ। ਬਾਣੀ ਤੋਂ ਦੱਸੋ ਕੀ ਸਿੱਖਿਆ।